ਹਾਂਜੀ, ਕਿੱਦਾਂ, ਕੀ ਹਾਲ ਚਾਲ? ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਗੱਲ ਕਰਾਂਗੇ ਮੂੰਹ ਦਿਖਾਈ ਦੀ ਤੇ ਇੱਕ ਚਵਲ ਯੂਪੀ ਤੋਂ ਆਈ ਦੀ। ਕਹਿੰਦੇ ਦੁਨੀਆ ਦੇ ਵਿੱਚ ਫਨ ਤੇ ਫੁੱਦੂਆਂ ਦੀ ਕਮੀ ਨਹੀਂ ਹੈਗੀ, ਪਰ ਸਾਲਾ ਫਨ ਜ਼ਿੰਦਗੀ 'ਚ ਮਿਲਦਾ ਨਹੀਂ ਪਿਆ ਤੇ ਫੁੱਦੂ ਸੋਸ਼ਲ ਮੀਡੀਆ ਤੇ ਬਥੇਰੇ ਮਿਲ ਜਾਂਦੇ ਆ। ਤਾਂ ਤੁਹਾਡਾ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਓ ਚੱਲਦੇ ਹਾਂ ਵੀਡੀਓ ਵੱਲ। ਉਸ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੋਰ ਕੁਛ ਨਹੀਂ ਚਾਹੀਦਾ, ਲਾਈਕ ਕਮੈਂਟ ਮੈਨੂੰ ਬਾਅਦ ਕਰ ਹੀ ਦੇਣੇ ਆ।
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਵਾਹ ਵਾਹ ਵਾਹ, ਦੇਖੋ ਕੱਟਾ ਸਜਦਾ ਪਿਆ ਆ। ਭੈਣ ਚੋ ਸਜਾਈ ਇਦਾਂ ਜਾਂਦੇ ਜਿੱਦਾਂ ਕਿ ਬਲੀ ਦੇਣੀ ਆ। ਇਹਨੇ ਸਾਲੇ ਨੇ ਆਪ ਕਹਿਣਾ, ਭਾਜੀ ਬਲੀ ਬੁਲੀ ਰਹਿਣ ਦੋ, ਬਾਰੋ ਵਾਰੀ ਮੇਰੀ ਲੈ ਲਓ, ਬਲੀ ਦਾ ਕੋਈ ਮੁੱਲ ਨਹੀਂ ਪੈਣਾ।
ਤੇਰਾ ਦਿਲ ਹੋਇਆ ਝੱਲਾ ਸੋਹਣਿਆ, ਦਿਲ ਹੋਇਆ ਝੱਲਾ ਸੋਹਣਿਆ, ਦਿਲ ਹੋਇਆ ਝੱਲਾ ਸੋਹਣਿਆ।
ਦਿਲ ਹੋ ਗਿਆ ਝੱਲਾ, ਵਾਹ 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 ਵਾਹ। ਆ ਲਫਾਫਾ ਤੈਨੂੰ ਸਿਰ ਤੇ ਨਹੀਂ, ਕੁਛ ਟਾਈਮ ਪਹਿਲਾਂ, ਯਾਨੀ ਕਿ ਬਹੁਤ ਟਾਈਮ ਪਹਿਲਾਂ ਤੇਰੇ ਡੈਡੀ ਨੂੰ ਪਾ ਲੈਣਾ ਚਾਹੀਦਾ ਸੀ। ਘੱਟੋ ਘੱਟ ਅੱਜ ਪਛਤਾਣਾ ਤਾਂ ਨਾ ਪੈਂਦਾ।
ਕਹਿੰਦੀ ਕੁੜੀਆਂ ਤਾਂ ਹੋਰ ਵੀ ਨੇ ਔਜਲੇ, ਕਹਿੰਦੀ ਮੋਰ ਵੀ ਨੇ ਤੋਰ ਵੀ ਨੇ ਔਜਲੇ।
ਆ ਚੱਕ, ਬੜੀਆਂ ਫੀਲਿੰਗਾਂ ਲੈਣ ਦੀ। ਉਹ ਔਜਲੇ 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 ਦੇ ਗਾਣੇ ਜੋਗੀ ਹੋ ਤਾਂ ਜਾਓ। ਭੈਣ ਚੋ ਲੁਧਿਆਣੇ ਦੇ ਲੰਡੇ ਬਾਜ਼ਾਰ ਨਾਲੋਂ ਘੱਟ ਚੀਪ ਜਿਹੜੀਆਂ ਰੀਲਾਂ ਪਾਉਣ ਵਾਲੀ ਤੇ ਫੀਲਿੰਗਾਂ ਲੈਣੀਆਂ ਸਟਾਰ ਵਾਲੀਆਂ ਜੀ। ਨਾ ਨਾ ਨਾ, ਆ ਕਿਹੜੇ ਕੰਮੇ ਲੱਗੀ ਗੁੱਡੀ? ਜਾ ਕੇ ਨਿਆਣਿਆਂ ਦੇ ਚਿਪਸ ਚੁਪਸ ਖੋ ਤੇ ਖਾ, ਆਪਣਾ ਗੁਜ਼ਾਰਾ ਕਰ।
ਉਹੀ ਨੇ ਸ਼ਡਿਊਲ ਆ ਤੇ ਉਹੀ ਸੇਮ ਰੂਲ ਆ, ਉਹੀ ਆ ਸੁਭਾਅ, ਨਹੀਂ ਉਹ ਚੇਂਜ ਕੀਤਾ ਫੇਮ ਨੇ।
ਹਰਕਤਾਂ ਘੂਸੇ ਵਾਲੀਆਂ ਤੇ ਫੀਲਿੰਗਾਂ ਮੂਸੇ ਵਾਲੀਆਂ ਕਿ ਨਹੀਂ ਜੀ, ਇਹੀ ਤਾਂ ਬਹੁਤ ਸਟਾਰ ਆ ਇਹ। ਭੈਣ ਚੋ ਇਹੋ ਜਿਹੀ ਸ਼ਕਲ ਇਹਨੂੰ ਦੇਖ ਕੇ ਹੀ ਕਹਾਵਤ ਬਣੀ ਸੀ ਕਿ ਸਵੇਰੇ ਭੈਣ ਚੋ ਕਿਹਦਾ ਮੂੰਹ ਦੇਖ ਲਿਆ। ਵੈਸੇ ਮੈਂ ਰੋਸਟ ਇੱਥੇ ਤਾਂ ਬਣਾਉਣ ਡਿਆ, ਕੁਛ ਟਾਈਮ ਪਹਿਲਾਂ ਨਾ ਇਹਦੇ ਡੈਡੀ ਦੀ ਡੈਥ ਹੋ ਗਈ ਸੀ ਤੇ ਬੜਾ ਬੁਰਾ ਲੱਗਾ ਯਾਰ ਦਿਲੋਂ ਕਿ ਆਹ ਨਹੀਂ, ਚੱਲ ਠੀਕ ਹੈ, ਪੇਰੈਂਟਸ ਤਾਂ ਹਰ ਇੱਕ ਦੇ ਸੇਮ ਜਿਹੇ ਹੁੰਦੇ ਆ ਕਿ ਇਮੋਸ਼ਨਸ ਸਾਰਿਆਂ ਨਾਲ ਸਹੀ ਹੁੰਦੇ, ਪਰ ਕੈਸੇ ਘੂਸੇ ਬੱਚੇ ਆ, ਰੀਲਾਂ ਪਾਉਂਦੇ ਆ ਪੇਰੈਂਟਸ ਦੇ ਜਾਣ ਦੀਆਂ, ਉਸ ਤੋਂ ਬਾਅਦ ਹੀ ਉਹ ਵੀ ਤੁਹਾਨੂੰ ਸਭ ਦਿਖਾਵਾਂਗੇ।
ਉਹਦੇ ਵਰਗਾ ਪਿਆਰ ਨਹੀਂ ਮਿਲਣਾ ਦੁਨੀਆ ਤੇ, ਦੁਨੀਆ ਤੇ, ਦੁਨੀਆ ਤੇ।
ਕਿੰਨੇ ਦੁੱਖ ਦੀ ਗੱਲ ਆ ਕਿ ਆਪਾਂ ਇਹੋ ਜਿਹੇ ਸਮਾਜ ਦੇ ਵਿੱਚ ਜੀ ਰਹੇ ਹਾਂ ਜਿੱਥੇ ਕਿ ਇੱਕ ਡੈਡ ਦੀ ਡੈਥ ਹੋਈ ਦੀ ਹੈ ਵੀ ਬੈਠੇ ਪੂਜਾ ਛੱਡੋ ਰੀਲਾਂ ਪੈ ਰਹੀਆਂ ਨੇ, ਅੰਕਲ ਵੀ ਉੱਪਰ ਬੈਠੇ ਦੇਖਣ ਨੇ ਹੋਣਾ ਕਿ ਭੈਣ ਚੋ ਪੂਰੀ ਮਿਹਨਤ ਕਰਕੇ ਸਾਲੇ ਨੂੰ ਪੜ੍ਹਾ ਲਿਖਾ ਕੇ ਵੱਡੇ ਕਰਤਾ ਤੇ ਸਾਲੇ ਕਿਹੜੇ ਦਿਨ ਦਿਖਾਣ ਡੇ ਆ।
ਵਾਪਸ ਮੋੜ ਕੇ ਲੈ ਜੂ ਤੂੰ ਦੱਸ ਕਿਹੜੀ ਥਾਂ ਬਾਪੂ।
ਕਾਸ਼ ਯਾਰ ਐਦਾਂ ਵੀ ਹੋ ਸਕਦਾ ਕਿ ਹਾਂ ਆਪਾਂ ਰੱਬ ਨੂੰ ਕੋਈ ਆਪਣੀ ਕੀਮਤੀ ਚੀਜ਼ ਦੇ ਕੇ, ਜਿਹਨਾਂ ਦੀ ਆਪਣੀ ਜਾਨ ਆ, ਕੋਈ ਲਵਿੰਗ ਵਨਸ ਆ, ਕੋਈ ਕੰਮ ਆ, ਕੋਈ ਵੀ ਚੀਜ਼ ਇਹੋ ਜਿਹੀ ਜਿਹੜੀ ਬਹੁਤ ਦਿਲ ਦੇ ਉੱਪਰ ਟੱਚ ਕਰ ਜਾਂਦੀ ਹੈ, ਇਮੋਸ਼ਨਲ ਕਰ ਜਾਂਦੀ ਹੈ, ਹਰਟ ਕਰ ਜਾਂਦੀ ਆ, ਉਹ ਚੀਜ਼ ਅਸੀਂ ਵਾਪਸ ਲੈ ਸਕਦੇ। ਪਰ ਛੱਡੋ, ਇਹ ਇਹ ਤਾਂ ਸਭ ਕੁਝ ਅੱਜ ਕੱਲ੍ਹ ਰੀਲਾਂ ਤੇ ਰਹਿ ਗਿਆ ਆ। ਤੇ ਆਹ ਸੈਡ ਰੀਲਾਂ, ਅੱਠ ਦਿਨ ਪਹਿਲਾਂ ਡੈਡੀ ਦੀ ਡੈਥ, ਸੌਰੀ, ਉਸ ਤੋਂ ਬਾਅਦ ਅਗਲੇ ਦਿਨ ਫੇਰ ਰੀਲ ਕਿ ਹਾਂ ਵਾਪਸ ਮੋੜ ਕੇ ਲੈ ਜਾਵਾਂ। ਉਸ ਤੋਂ ਬਾਅਦ
रुको जरा, सबर करो।
ਰੰਗ ਜੀ ਦੁਨੀਆ ਦਾ ਇੰਪ੍ਰੈਸ਼ਨ ਲੱਗਦਾ ਹੈ, ਚੁੱਪ ਇੰਨਾ ਜ਼ਿਆਦੇ ਆ, ਡਿਪਰੈਸ਼ਨ।
ਇੱਕ ਟਾਈਮ ਉਹ ਵੀ ਸੀ ਕਿ ਇੰਨਾ ਮਾੜਾ ਹੁੰਦਾ ਸੀਗਾ ਕਿ ਹਾਂ ਲੋਕੀ ਢਿੱਡ 'ਚ ਕੁੜੀਆਂ ਨੂੰ ਮਾਰ ਦਿੰਦੇ ਸੀ ਜਾਂ ਜੰਮਦੇ ਸਾਰ ਹੀ ਮਾਰ ਦਿੰਦੇ ਸੀ, ਕੋਈ ਕੂੜੇ 'ਚ ਸੱਟਦਾ, ਨਹਿਰ 'ਚ ਸੱਟਦਾ ਜਾਂ ਕਿਤੇ ਨਾ ਕਿਤੇ ਸੱਟ ਦਿੰਦਾ ਜਾਂ ਢਿੱਡ 'ਚ ਹੀ ਮਾਰ ਦਿੰਦੇ ਸੀ। ਕੀ ਪਤਾ ਕੁੜੀਆਂ ਵਧੀਆ ਨਿਕਲਦੀਆਂ, ਕੁਛ ਚੱਜ ਦਾ ਕੰਮ ਕਰਦੀਆਂ, ਡਾਕਟਰ, ਇੰਜੀਨੀਅਰ, ਕੋਈ ਆਫੀਸਰ ਜਾਂ ਐਕਟਿੰਗ ਲਾਈਨ ਦੇ ਵਿੱਚ ਜਾਂ ਸਿੰਗਿੰਗ ਲਾਈਨ ਦੇ ਵਿੱਚ ਵਧੀਆ ਇੱਕ ਰੈਪੂਟੇਟਿਡ ਨਾਮ ਬਣਾਉਂਦੀਆਂ ਆਪਣਾ, ਆਪਣੀ ਫੈਮਿਲੀ ਦਾ। ਪਰ ਇਹਦੇ ਨਾਲ ਇੱਦਾਂ ਹੋਣਾ ਚਾਹੀਦਾ ਸੀ, ਉਸ ਚੀਜ਼ ਨੂੰ ਮੈਂ ਸਪੋਰਟ ਨਹੀਂ ਕਰਦਾ, ਪਰ ਇਹਦੀ ਵਾਰੀ ਇੱਦਾਂ ਜ਼ਰੂਰ ਹੋਣਾ ਚਾਹੀਦਾ ਸੀ। ਘੱਟੋ ਘੱਟ ਮਿਸਾਲ ਇੰਨੀ ਵੀ ਮਾੜੀ ਨਾ ਜਾਂਦੀ ਕਿ ਹਾਂ ਲੱਛਣ ਦੇਖ ਲਓ, ਇਹ ਤੋਂ ਚੰਗਾ ਪਹਿਲਾਂ ਖਤਮ ਹੁੰਦੇ।
ਮਿੱਠ ਗਈ ਕਮਾਈ ਨੀ ਮੈਂ ਥੋੜੇ ਟਾਈਮ ਲਈ, ਟਾਈਮ ਮੇਰਾ ਗਿਆ ਗੱਲਾਂ ਡਾਉਣ ਲੱਗ ਪਏ। ਦੱਸ।
ਲਓ ਜੀ ਕਰ ਲਓ ਗੱਲ, ਵਾਪਸ ਆ ਗਏ ਕਿੱਥੋਂ? ਡੈਡੀ ਦੇ ਫੁੱਲ ਤਾਰ ਕੇ। ਸਾਲਿਓ ਸੋਲਵਾਂ ਤਾਂ ਹੋ ਲੈਣ ਦਿੰਦੇ ਭੈਣ ਚੋ। ਦੱਸ ਉਹਨਾਂ ਨੂੰ ਪਰੋਣਾ ਸਾਡਾ ਫੇਰ ਆ ਗਿਆ। ਸਾਲੋ ਮੈਨੂੰ ਕਹਿੰਦੇ ਸ਼ਰਮ ਆਣ ਡਈ ਆ, ਤੁਹਾਨੂੰ ਰੀਲਾਂ ਪਾਉਂਦੇ ਨਹੀਂ ਸ਼ਰਮ ਆਉਂਦੀ।
एडल्ट कनेडा, जो आपने मेरी वीडियोस डाली हैं, प्लीज़ वो डिलीट कर दो।
ਕਿੱਦਾਂ ਮੇਰੇ ਭਰਾ, ਸਾਰੇ ਸਹੀ ਹੋ? ਅਡਲਟ ਕੈਨੇਡਾ, ਖਾਸ ਕਰਕੇ ਮੇਰਾ ਵੀਰ, ਤੂੰ ਵੀਡੀਓ ਡਿਲੀਟ ਕਰ ਦੇ, ਨਹੀਂ ਤਾਂ ਮੈਂ ਸਾਈਬਰ ਕਰਾ ਦੇਣੀ ਤੈਨੂੰ, ਇੱਕ ਵਾਰੀ ਦੱਸਤਾ। ਕੱਲ ਮੈਂ ਤੇਰਾ ਪੇਜ ਤੂੰ ਕੋਈ ਟਾਈਮ ਲਈ ਫੋਲੋ ਕਰਕੇ ਵੀਡੀਓਜ਼ ਦੇਖੀਆਂ ਸੀ ਮੇਰਾ ਭਰਾ, ਜਿੱਥੋਂ ਵੀ ਚੱਕੀਆਂ ਤੂੰ ਸਾਡੇ ਦੋਨਾਂ ਦੀਆਂ ਵੀਡੀਓ ਪਾਈਆਂ ਜਿਹੜੀਆਂ, ਉਹ ਡਿਲੀਟ ਕਰ ਦੇ ਮੇਰਾ ਭਰਾ। ਰਿਕੁਐਸਟ ਹੀ ਕਰੀ ਜਾਂਦਾ ਤੈਨੂੰ, ਨਹੀਂ ਤੇ ਬਾਅਦ ਚੋਂ ਮੈਂ ਰਿਕੁਐਸਟ ਨਹੀਂ ਕਰਨੀ।
ਕਹਿ ਤਾਂ ਇੱਧਰ ਹੀ ਪਲੀਜ਼ ਅਡਲਟ ਕੈਨੇਡਾ ਸਾਡੀ ਵੀਡੀਓ ਡਿਲੀਟ ਕਰ ਦਿਓ। ਕੀ ਗੱਲ, ਦੂਜਾ ਖਸਮ ਲੱਗਦਾ ਆ? ਤੇ ਭੈਣ ਚੋ ਇਹ ਆਇਆ ਮੈਂ ਤੇਰੇ ਤੋਂ ਸਾਈਬਰ ਕਰ ਦੇਣੀ, ਉਹ ਫੁੱਦੂਆਂ ਦੇ ਜਾਂ ਟੈਂਪੂਆਂ ਦੇ ਬ੍ਰਾਂਡ ਐਂਬੈਸਡਰ। ਕਿਹੜੀ ਗੱਲ ਤੋਂ ਸਾਈਬਰ ਕਰਨੀ ਆ? ਉਹਦੇ ਲਈ ਰੀਅਲ ਵੀ ਹੋਣਾ ਚਾਹੀਦਾ ਕਿ ਹਾਂ ਤੁਹਾਡੀ ਬਿਨਾਂ ਪਰਮਿਸ਼ਨ ਤੋਂ ਕੁਛ ਪਾਇਆ। ਸਾਲਿਓ ਪੈਸੇ ਲੈ ਕੇ ਤੁਸੀਂ ਪ੍ਰਮੋਸ਼ਨਾਂ ਕਰਦੇ, ਦੂਜੇ ਕੁ ਦਿਨ ਆਏ ਨੇ ਇਹ ਪੇਜ ਵਾਲੇ ਤੁਹਾਡੀ ਇਹ ਪਾਤੀ, ਇਹ ਪਾਤੀ, ਤੁਸੀਂ ਇੱਧਰ ਆਓ ਤੁਹਾਡੇ ਬਾਂਹ ਪਾਉਂਦੇ ਆ। ਫਿਰ ਤੁਸੀਂ ਕਹਿਣਾ ਕਿ ਨਹੀਂ ਨਹੀਂ ਪੇਜ ਵਾਲਾ ਸਿਸਟਮ ਸਹੀ ਸੀ, ਇੱਥੇ ਉੱਠਣਾ ਬਹਿਣਾ ਔਖਾ ਹੋ ਜਾਂਦਾ।
ਉਹ ਤੋਂ ਸੈਮੀ ਆਟੋ ਦੇ ਫੈਰ ਵੱਜਣ ਮੇਰੀ ਹਿੱਕ ਤੇ ਨੀ।
ਸੈਮੀ ਆਟੋ ਦੇ ਫੈਰ ਵਜਨ ਹਿੱਕ ਤੇ ਨਹੀਂ, ਹਿੱਕ ਛੱਡੋ, ਇਹਦੇ ਸਾਲੇ ਦੇ ਚਤੜਾਂ ਦੇ ਫੈਰ ਮਾਰੋ। ਭੈਣ ਚੋ ਘਰੇ ਕੁੱਤਾ ਵੀ ਨਹੀਂ ਪੁੱਛਦਾ ਤੇ ਬਾਹਰ ਅਸੀਂ ਜੀ ਸਟਾਰ ਆ। ਸਾਲਿਓ ਕਾਹਦੇ ਸਟਾਰ ਆ? ਗਾਲਾਂ ਖਾਣ ਵਾਲੇ। ਇਹ ਭੈਣ ਚੋ ਪਹਿਲੀ ਐਗਜ਼ਾਮਪਲ ਹੋਣੀ ਪਿੰਡ ਚੋਂ ਜਿਹਨੂੰ ਦੇਖ ਕੇ ਕਹਿੰਦੇ ਯਾਰ ਛੱਡੋ। ਬਾਕੀਆਂ ਦਾ ਸੋਸ਼ਲ ਮੀਡੀਆ ਨੇ ਬੇੜਾ ਪਾਰ ਲਾਇਆ, ਪਰ ਇਹਨਾਂ ਨੇ ਸਾਲਿਆਂ ਨੇ ਬੇੜਾ ਗਰਕ ਹੀ ਕਰਾਇਆ।
ਤੇ ਬੁੱਕਲ ਚ ਦੋਨਾਂ ਦੀ ਪਨਾਹ ਹੋਏ ਨੀ, ਹੋਵੇ ਇੱਕ ਤੂੰ ਦੂਜਾ ਮੈਂ ਗੋਰੀਏ, ਤੇ ਤੀਜੇ ਕਿਸੇ ਬੰਦੇ ਦੀ ਨਾ ਥਾਂ।
ਹੋਵੇ ਇੱਕ ਤੂੰ ਦੂਜਾ ਮੈਂ ਤੇ ਤੀਜੇ ਦੀ ਤਾਂ ਨਹੀਂ, ਤੀਜਾ ਮੈਂ ਆ ਜਾਊਂਗਾ, ਕੋਈ ਨਾ ਕਰ ਲਾਂਗੇ ਕੁਛ ਨਾ ਕੁਛ, ਪਰ ਰਹਿਣ ਦੋ ਯਾਰ, ਮੈਂ ਖਿਲਰੀਆਂ ਪਾਟੀਆਂ ਤੇ ਖਰਾਬ ਚੀਜ਼ਾਂ ਵੱਲ ਨਹੀਂ ਜਾਣਾ, ਐਵੇਂ ਹੀ ਭੈਣ ਚੋ ਬਿਮਾਰੀ ਲੱਗ ਜੂ ਕੋਈ।
माँ के बच्चे इतने फटी के हैं ये बड़वे।
ਸਾਲੇ ਭੈਣ ਚੋ ਨੈਟ ਤੇ ਫੀਲਿੰਗਾਂ ਲੈਂਦੇ ਲਵਰਸ ਵਾਲੀ ਕਿ ਹਾਂ ਕਪਲ ਗੋਲ, ਤੇ ਰਾਤੀ ਭੈਣ ਚੋ ਬੈੱਡ ਤੇ ਕੁਆਲਿਟੀ ਟਾਈਮ ਸਪੈਂਡ ਕਰਨ ਦੀ ਹੈਗਾ, ਭੈਣ ਚੋ ਇਹੀ ਗਿਣੀ ਜਾਂਦੇ ਆ ਤੇਰੇ ਵਿਊ ਵੱਧ ਆ ਗਏ, ਮੇਰੇ ਘੱਟ ਆ ਗਏ, ਆ ਤੇਰੇ ਲਾਈਕ ਕਿੰਨੇ, ਅੱਛਾ ਮੇਰੀ ਮੰਮੀ ਨੂੰ ਅੱਜ ਇੰਨੀਆਂ ਗਾਲਾਂ ਪਈਆਂ ਆ, ਮੇਰੀ ਭੈਣ ਨੂੰ ਇੰਨੀਆਂ ਪਈਆਂ। ਲੋਕੀ ਭੈਣ ਚੋ ਮੰਥ ਐਂਡ ਤੇ ਜਿਹਨੇ ਕ੍ਰੀਏਟਰ ਹੁੰਦੇ ਨਾ, ਸਾਰੇ ਰੈਵਨਿਊ ਚੈੱਕ ਕਰਦੇ ਕਿ ਇਹ ਮਹੀਨੇ 'ਚ ਕਿੰਨਾ ਕਮਾਇਆ, ਤੇ ਇਹ ਸਾਲੇ ਆਪਸ 'ਚ ਇਹੀ ਗੱਲਾਂ ਤੋਂ ਲੜਦੇ ਰਹਿੰਦੇ ਆ। ਮੇਰੀ ਮਾਂ ਨੂੰ ਪੰਜ ਸੌ ਗਾਲ ਪਈ ਆ, ਤੇਰੀ ਪੰਜ ਸੌ ਸਤਾਈ ਪਈ ਆ, ਆਹਾਂ ਤੇਰੀ ਤਰੱਕੀ ਆ।
J B on the track, bitch. ਕਰਾਂ ਓਪੀਐਮ ਡਿਲੀਵਰੀ ਮਾਝੇ ਤੋਂ, ਟੱਚ ਕਰਾਂ ਨਾ ਸਮੈਕ ਤੇ ਕੋਕੇਨ ਨੀ। ਬੰਦੇ ਨਾਲ ਤੇਰੇ ਕਾਨੇ ਹੰਡੇ ਵਰਤੇ, ਤਾਂ ਹੀ ਮੈਚ ਕਰੇ ਜੱਟਾਂ ਦਾ ਬਰੇਨ ਨੀ।
ਕਰਾਂ ਓਪੀਐਮ ਡਿਲੀਵਰੀ, ਉਹ ਵੀ ਮਾਝੇ ਤੋਂ। ਭੈਣ ਚੋ ਲੋਕਾਂ ਦੇ ਪੈਸੇ ਮੰਗ ਮੰਗ ਕੇ, ਮਾਰ ਮਾਰ ਕੇ ਸਾਲਿਓ ਰੋਟੀਆਂ ਖਾਣੀਆਂ ਤੇ ਗੱਲਾਂ ਕਰਨੀਆਂ ਫੀਮ ਵੇਚਣ ਦੀਆਂ। ਤੇਰੇ ਵਰਗੇ ਨਾ ਸਾਲਿਓ ਪਿੰਡ 'ਚ ਹੁੰਦੇ, ਭਾਜੀ ਆ ਥੋੜੀ ਜਿਹੀ ਫੀਮ ਦਈਓ, ਉਹ ਪੁੱਛਦੇ ਨਾ ਕਿਉਂ, ਤੁਹਾਡੇ ਵਰਗੇ ਭੈਣ ਚੋ ਇਹੀ ਕਹਿੰਦੇ ਆ, ਉਹ ਦੇਣੀ ਸੀ ਕਿਸੇ ਨੂੰ, ਵੱਧ ਟਾਈਮ ਲੱਗ ਜਾਂਦਾ ਥੋੜਾ ਜਿਹਾ।
ਜਿਹੜੀ ਪ੍ਰੈਜ਼ੈਂਟ ਕਰਦੀ ਤੂੰ ਇੰਡੀਆ ਨੂੰ ਵਰਲਡ ਵਾਈਡ, ਮੁੰਡੇ ਚ ਲਾਹੌਰ ਵਾਲਾ ਟੱਚ।
ਉਹ ਭਰਾਵਾ ਕਿਤੇ ਚਲਾ ਨਾ ਜਾਈਂ ਲਾਹੌਰ, ਮੈਂ ਸੁਣਿਆ ਪਠਾਨਾਂ ਨੂੰ ਸ਼ੌਂਕ ਹੁੰਦਾ ਬੇਸਣ ਵਜਾਉਣ ਦਾ, ਸਾਲੇ ਅੱਗੇ ਤੇਰੀ ਆਵਾਜ਼ ਘੱਟ ਨਿਕਲਦੀ ਊ ਕਰਦਾ ਫਿਰਦਾ, ਬੋਲਣੋਂ ਵੀ ਜਾਏਗਾ।
ਉਹ ਲੱਗਾ ਇਹ ਵੀ ਨੀ ਉਹ ਸਾਡਾ ਬਦਨਾਮੀ, ਬਦਮਾਸ਼ੀ ਦਾ ਹੀ ਵੈਰ ਦੱਸਦੇ।
ਵਾਹ ਸਾਲੇ ਇਹ ਵੀ ਨਾ ਕੁੱਤੇ ਦੇ ਹੱਡ ਆ। ਜਿਹੜੀ ਨਾਲ ਦੀ ਕੁੜੀ ਖੜੀ ਨਾ ਭੈਣ ਚੋ, ਇਹਨੂੰ ਮੈਂ ਮੈਸੇਜ ਕੀਤਾ ਸੀਗਾ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਮਾੜੀ ਮੋਟੀ ਚਾਹੀਦੀ ਸੀ, ਕਹਿੰਦੀ ਮੈਂ ਨਹੀਂ ਜਾਣਦੀ ਇਹਨਾਂ ਨੂੰ ਕਿ ਹਾਂ ਮੇਰਾ ਕੋਈ ਰੋਲਾ ਨਹੀਂ ਹੈਗਾ, ਮੇਰਾ ਕੋਈ ਲੈਣਾ ਦੇਣਾ ਹੈ ਨਹੀਂਗਾ, ਮੈਂ ਦੱਸਿਆ ਪੈਸੇ ਪੂਏ ਖਾਂਦੇ। ਕਹਿੰਦੀ ਅੱਛਾ ਮੈਂ ਪੁੱਛ ਕੇ ਦੱਸਦੀ, ਮੈਨੂੰ ਕੁਛ ਪਤਾ ਨਹੀਂ। ਤੇ ਭੈਣ ਚੋ ਹੁਣ ਚਵਲੀ ਆਪ ਹੀ ਨਾਲ ਘੁੰਮੀ ਫਿਰਦੀ ਆ। ਇਹ ਸਾਲੇ ਇਕੱਠੇ ਮਿਲ ਕੇ ਝੂਠ ਖਾਣ ਵਾਲੀ ਜਾਤ ਹੈਗੀ ਆ, ਇਹਨਾਂ ਨੂੰ ਭੈਣ ਚੋ ਮੂੰਹ ਲਾਣਾ ਬੰਦ ਕਰੋ। ਕਦੀ ਸਾਲੇ ਆਪਣੀਆਂ ਸਟੋਰੀਆਂ ਪਾਉਂਦੇ ਰਹਿੰਦੇ ਆ, ਇਹਦਾ ਨਾਲ ਦਾ ਮੁੰਡਾ ਜਿਹੜਾ ਤੇਜੀ ਤੇਜੀ ਉਹਦੀ ਪਾਉਂਦੇ, ਤੂੰ ਸਾਡੀ ਵੀਡੀਓ ਡਿਲੀਟ ਕਰ ਦੇ, ਸਾਲੀ ਅਗਲੀ ਵੀਡੀਓ 'ਚ ਇਕੱਠੇ ਘੁੰਮੀ ਜਾਂਦੇ। ਘੂਸਿਓ ਸਟੈਂਡ ਸੱਚੀ ਲੈ ਲੈ ਢੂਏ 'ਚ।
ਵੈਸੇ ਇਲਾਕਾ ਕਿਹੜਾ ਆਪਣਾ?
ਇਲਾਕਾ ਇਹਨਾਂ ਦਾ ਫੁੱਦੂਪੁਰ, ਨੀਅਰ ਘੂਸੀ ਪਿੰਡ, ਵੀਪੀਓ ਪੈਂਦਾ ਇਹਨਾਂ ਨੂੰ ਚਵਲਪੁਰ, ਤੇ ਹਾਂ ਡਿਸਟ੍ਰਿਕਟ ਕੰਜਰਾਂ ਦਾ ਸ਼ਹਿਰ।
अच्छा, ठीक है, समझ गया।
ਲਾਈਫ ਐ ਮਸ਼ੂਕ ਸਾਡੀ ਬਹੁਤ ਐ, ਮੰਨਿਆ ਕਿ ਤੇਰੀ ਇਹ ਜਵਾਨੀ ਪੀਪਾ ਹੌਟ ਹੈ ਨੀ, ਆਸ਼ਕੀ ਦਾ ਟਾਈਮ ਨਹੀਂ ਰਕਾਨੇ ਕੰਮ ਬਹੁਤ ਐ।
ਕੰਮ ਸਾਨੂੰ ਬਹੁਤਾ ਕੰਮ ਕਾਹਦਾ ਸਾਲਿਓ, ਹਰ ਨਿੱਤ ਨਵਾਂ ਰੋਜ਼ ਤੁਸੀਂ ਪੇਜ ਵਾਲਾ ਪਿਓ ਬਣਾਇਆ ਹੁੰਦਾ ਕਿ ਹਾਂ ਹਮਾਰੀ ਵੀਡੀਓ ਡਿਲੀਟ ਕਰ ਦੋ, ਹਮਾਰਾ ਇਹ ਕਰ ਦੋ, ਹਮਾਰਾ ਉਹ ਕਰ ਦੋ। ਝੂਠ ਤੁਸੀਂ ਹੈਗੇ ਹੋ। ਉਸ ਤੋਂ ਬਾਅਦ ਨਹੀਂ ਹੌਟ ਆ ਕਿ ਹਾਂ ਆਪਣਾ ਕੰਮ ਉਹ ਕਿਹੜੇ ਪਾਸੇ ਹੌਟ ਆ ਭੈਣ ਚੋ, ਇੱਕ ਤਾਂ ਢੂਈ ਲਾ ਕੇ ਨਕਲੀ ਘੁੰਮੀ ਫਿਰਦੀ ਤੇ ਦੂਜੀ ਇਹਦਾ ਮੂੰਹ ਧਵਾਓ ਨਾ, ਆਪਣੀ ਸ਼ਕਲ ਦੇਖ ਕੇ ਉਲਟੀ ਕੀਤੀ ਫੇਕ ਕਹਿ ਦਿਓ।
ਅਸੀਂ ਖਾਨਦਾਨੀ ਆ।
ਸਾਲਿਓ ਖਾਨਦਾਨੀ ਕਾਹਦੇ, ਖਾਨਦਾਨ ਚ ਹੈ ਕਿਹੜਾ? ਤੇ ਭੈਣ ਚੋ ਨਿੱਕੇ ਹੁੰਦੇ ਟੌਫੀਆਂ ਲੈ ਕੇ ਪਿੰਡ ਖੁਸ਼ ਕਰਨ ਵਾਲੇ ਹੁਣ ਖਾਨਦਾਨ ਦੀਆਂ ਗੱਲਾਂ ਕਰਨਗੇ ਨਾ। ਵੀਰੇ ਟੈਂਪੂਆਂ ਦਾ ਕੋਈ ਦੀਨਮਾਨ ਕੋਈ ਖਾਨਦਾਨ ਕੁਛ ਨਹੀਂ ਹੁੰਦਾ, ਘੂਸੇ ਰਹਿੰਦੇ ਤੇ ਘੂਸੇ ਹੀ ਰਹਿਣਾ ਉਹਨਾਂ ਨੇ। ਬਾਕੀ ਗੱਲਾਂ ਛੱਡੋ, ਕਹਿੰਦੇ ਕੁੱਲੜ ਪੀਜ਼ੇ ਵਾਲਿਆਂ ਨੇ ਆਪਣੇ ਨਿਆਣੇ ਦਾ ਫੇਸ ਰਿਵੀਲ ਕਰਤਾ। ਸਾਲਿਓ ਕੀ ਕਰੀ ਜਾਂਦੇ, ਕਾਹਤੋਂ ਫੇਸ ਰਿਵੀਲ ਕਰਤਾ? ਉਹਨੂੰ ਰੇ ਮਿਸਟੀਰੀਓ ਵਾਲਾ ਮਾਸਕ ਪਾ ਦੇਣਾ ਸੀ, ਘੱਟੋ ਘੱਟ ਅਗਲਾ ਸੁੱਖ ਸ਼ਾਂਤੀ ਨਾਲ ਘੁੰਮ ਤਾਂ ਸਕਦਾ ਕਿ ਨਹੀਂ ਯਾਰ ਆਮ ਗੁੱਡ, ਕੋਈ ਮੈਨੂੰ ਤਾਨਾ ਨਹੀਂ ਮਾਰ ਰਿਹਾ। ਆਏ ਸਾਲੇ ਵੱਡੇ ਫੇਸ ਰਿਵੀਲ ਵਾਲੇ।
ਹਾਏ ਨੀ ਤੇਰੇ ਹੈਪੀ
ਲਓ ਜੀ, ਹੋ ਗਈਆਂ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਸਾਲਾ ਮੈਂ ਤਾਂ ਇਹੀ ਦਿਨ ਦਾ ਵੇਟ ਕਰਦਾ ਹੁੰਦਾ ਸੀ ਕਦੋਂ ਸਹਿਜ ਭਾਈ ਨੇ ਜਿਹੜਾ ਐਕਸਪੈਰੀਮੈਂਟ ਕੀਤਾ ਸੀ, ਰਿਜ਼ਲਟ ਕਦੋਂ ਦਿਖਾਓਗੇ।
समझ रहे हो? समझ रहे हो आप? समझ रहे हो ना?
ਬਾਕੀ ਨਿਆਣੇ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਤੇਰਾ ਹੈਪੀ ਬਰਥਡੇ ਆ। ਛੋਟਾ ਵੀਰ ਖੁਸ਼ ਰਹਿ, ਵਧੀਆ ਰਹਿ, ਤੰਦਰੁਸਤ ਰਹਿ, ਜੋ ਤੇਰਾ ਦਿਲ ਕਰਦਾ ਉਹ ਕਰੀ। ਪੜ੍ਹਾਈ ਲਿਖਾਈ 'ਚ ਕਿਤੇ ਆਪਣੇ ਪੇਰੈਂਟਸ ਵਾਂਗੂ ਪਿੱਛੇ ਲੱਗ ਕੇ ਉਹਨਾਂ ਦੇ ਉਹਨਾਂ ਦੀ ਮੈਂਟੈਲਿਟੀ ਵੱਲ ਬਿਲਕੁਲ ਨਾ ਜਾਈਂ। ਕਦੀ ਵੱਡਾ ਹੋ ਕੇ ਅਗਰ ਵੀਡੀਓ ਦੇਖੂੰਗਾ, ਹੁਣ ਤਾਂ ਤੈਨੂੰ ਕੁਛ ਨਹੀਂ ਸਮਝ ਆਉਣਾ, ਅੱਲੇ ਲੇਲੇ ਇੱਦਾਂ ਸਮਝ ਆਉਣਾ। ਸੋ ਇੰਜੋਏ ਕਰੋ ਯਾਰ, ਰੱਬ ਤੁਹਾਡੇ ਬੱਚੇ ਨੂੰ ਖੁਸ਼ ਰੱਖੇ। ਕਿਆ ਚੰਗਾ ਇਨਸਾਨ ਬਣੀ ਜਾਂਦਾ ਮੈਂ।
ਆਓ ਖੜ ਬਾਬੇ ਦੇ ਦਰ ਤੇ ਮੰਗਾ ਸੁੱਖ ਜੋੜ ਹੱਥ ਦੋਏ, ਮੰਜ਼ਿਲ ਤੱਕ ਪਹੁੰਚਾ ਦੇ ਬਾਬਾ ਰਾਹਾਂ ਦੇ ਵਿੱਚ ਟੋਏ।
ਸੇਵਾ ਆਹ ਨਾ ਨਾ, ਇਹ ਤਾਂ ਸਿਰਫ ਕੰਟੈਂਟ ਆ ਮਾਮਾ। ਔਜਲੇ ਨੇ ਵੀ ਭੈਣ ਚੋ ਇੰਨੇ ਸ਼ਾਰਟ ਨਹੀਂ ਲਏ ਹੋਣੇ ਆਪਣੇ ਗਾਣੇ 'ਚ ਕਿ ਹਾਂ ਕਦੀ ਇਧਰੋਂ ਕਦੀ ਉਧਰੋਂ ਕਦੀ ਇਹ ਉਹ, ਇਹ ਕਾਹਦੀ ਸੇਵਾ ਹੋਈ? ਤੇ ਨਾਲੇ ਨਿਆਣੇ ਦਾ ਫੇਸ ਰਿਵੀਲ ਕਰਨ ਤੋਂ ਪਹਿਲਾਂ ਤੁਸੀਂ ਇੱਦਾਂ ਸਭ ਕੁਝ ਕਰਦੇ ਪਏ ਆ, ਕੋਈ ਹੈ ਨਿਆਣਾ ਇਹਨਾਂ ਦਾ ਸਿਰਫ ਕੰਟੈਂਟ ਹੀ ਹੈ ਇਹਨਾਂ ਦੇ ਲਈ। ਨਹੀਂ ਤਾਂ ਕੋਈ ਦੇਖਿਆ ਮਾਂ ਪਿਓ ਕਿ ਹਾਂ ਨਹੀਂ ਮੈਂ ਆਪਣਾ ਬੱਚਾ ਜੀ ਇੱਕ ਸਾਲ ਬਾਅਦ ਸੋਸ਼ਲ ਮੀਡੀਆ ਤੇ ਦਿਖਾਊਂਗਾ ਕਿ ਹਾਂ ਫੇਸ ਰਿਵੀਲ ਕਰਾਂਗੇ। ਕਿਹੜੀ ਦੁਨੀਆ 'ਚ ਜੀ ਜਾਂਦੇ ਤੁਸੀਂ? ਬਾਕੀ ਰਹੀ ਗੱਲ ਐਗਜ਼ਾਮਪਲ ਦੀ, ਮੂਸੇ ਵਾਲੇ ਬਾਈ ਦਾ ਛੋਟਾ ਭਰਾ, ਉਹਨਾਂ ਦੇ ਪੇਰੈਂਟਸ ਨੇ ਵੀ ਵੀਡੀਓ ਸ਼ੇਅਰ ਕੀਤੀ ਅੰਕਲ ਆਂਟੀ ਨੇ, ਉਹਨਾਂ ਨੇ ਕੀਤੀ ਆ ਸਰੋਤਿਆਂ ਵਾਲੀ ਵੀਡੀਓ ਸ਼ੇਅਰ ਤੇ ਇਹਨਾਂ ਨੇ ਖੋਤੇ ਵਾਲੀ ਕਿ ਹਾਂ ਲਾਈਕ ਤੇ ਵਿਊ ਆ ਜਾਣ ਸਾਨੂੰ।
ਕਾਲੇ ਕਾਲੇ ਮਾਸਕ ਨੇ।
ਉਹ ਭਾਜੀ ਕੀ ਕਹੀ ਜਾਂਦੇ ਹੋ ਕਾਲੇ ਕਾਲੇ ਮਾਸਕ? ਤੁਸੀਂ ਬਾਈਕਾਟ ਕਰੋ ਇਸ ਸ਼ਬਦ ਨੂੰ, ਕਾਲਾ ਸ਼ਬਦ ਤੁਸੀਂ ਕਦੇ ਨਹੀਂ ਬੋਲਣਾ, ਫਿਰ ਲੋਕਾਂ ਨੇ ਆਪ ਹੀ ਕਹੀ ਜਾਣਾ।
क्या कर रहे हो आप?
ਹਾਂ ਹਾਂ ਹਾਂ, ਦੇਖਿਆ ਤਾਂ ਅਸੀਂ ਵੀ ਸੀ, ਪਿੱਛੇ ਭਾਜੀ ਆਏ ਸੀ, ਤੁਸੀਂ ਤਾਂ ਰੈਸਟ ਕਰਦੇ ਪਏ ਸੀ।
ਘੋੜੀ ਬਣੇਗਾ।
ਅੱਜ ਦੀ ਵੀਡੀਓ ਇੰਨੀ ਹੀ। ਅਗਰ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕੀਤੇ ਬਿਨਾ ਨਾ ਜਾਈਓ, ਕਿਉਂਕਿ ਐਦਾਂ ਹੀ ਮਿਹਨਤ ਕਰਦੇ ਰਵਾਂਗੇ ਤੇ ਤੁਸੀਂ ਆਪਣਾ ਪਿਆਰ ਦਿਖਾਉਂਦੇ ਰਹੋ। ਮਿਲਦੇ ਆ ਛੇਤੀ ਇੱਕ ਨਵੀਂ ਵੀਡੀਓ ਦੇ ਵਿੱਚ।
ਕੁਝ ਸ਼ੋਰ ਜਿਹੇ ਸਾਲੇ ਚੋਰ ਜਿਹੇ, ਹੁਣ ਕਰਨ ਕਰਨ ਦੀਆਂ ਰੀਸਾਂ ਕੁੜੀਏ ਨਾ। ਕੁੜੇ ਚੰਗੀ।